ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਹਨ ਜੋ ਕਿ ਸੇਵਾ ਭਾਵਨਾ ਨੂੰ ਮੁੱਖ ਰੱਖਦਿਆਂ ਸਮਾਜ ਸੇਵਾ ਦੇ ਕਾਰਜ ਕਰਦੀਆਂ ਹਨ। ਉਹਨਾਂ ਸਭ ਨੂੰ ਅਪੀਲ ਹੈ ਕਿ ਜਿਹੜੇ ਕੁਝ ਬੇਸਹਾਰਾ ਬਜ਼ੁਰਗ ਜਾਂ ਲਾਚਾਰ ਇਨਸਾਨ ਹਨ, ਜਿਨ੍ਹਾਂ ਕੋਲ ਕੋਈ ਰੈਣ ਬਸੇਰਾ ਨਹੀਂ ਹੈ, ਉਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਦੇ ਧਿਆਨ ਵਿੱਚ ਅਸੀਂ ਲਿਆ ਰਹੇ ਹਾਂ ਕਿ ਗੁਰਦੁਆਰਾ ਗੁਰੂ ਕੇ ਮਹਿਲ ਦੇ ਨਜ਼ਦੀਕ ਹੀ ਇੱਕ ਚੱਲਣ ਫਿਰਨ ਵਿੱਚ ਅਸਮਰੱਥ ਬਜ਼ੁਰਗ, ਜੋ ਕਿ ਖੁੱਲੇ ਆਸਮਾਨ ਥੱਲੇ ਇਸ ਕੜਕਦੀ ਠੰਡ ਵਿੱਚ ਖੁੱਲ੍ਹੇਆਮ ਠੰਡੀਆਂ ਰਾਤਾਂ ਗੁਜ਼ਾਰਨ ਲਈ ਮਜਬੂਰ ਹਨ, ਉਹਨਾਂ ਨੂੰ ਕੋਈ ਸਹਾਰਾ ਦਿੱਤਾ ਜਾਵੇ, ਕਿਉਂਕਿ ਉਹਨਾਂ ਦੀ ਸਾਂਭ ਸੰਭਾਲ ਕਰਨ ਲਈ ਕੋਈ ਨਹੀਂ ਹੈ। ਇਹ ਵੀਡੀਓ Fastway channel ਨੂੰ ਕਿਸੇ ਸਮਾਜ ਸੇਵੀ ਵੱਲੋਂ ਭੇਜੀ ਗਈ ਹੈ, ਜਿਨ੍ਹਾਂ ਨੇ ਕਿਸੇ ਨਾ ਕਿਸੇ ਨੂੰ ਇਸ ਬਜ਼ੁਰਗ ਦਾ ਸਹਾਰਾ ਬਣਨ ਲਈ ਅਪੀਲ ਕੀਤੀ ਹੈ।
ਇਹ ਬਜ਼ੁਰਗ ਬਾਪੂ ਜੀ ਨੂੰ ਤੁਹਾਡੀ ਹੈਲਪ ਚਾਹੀਦੀ ਹੈ। ਇਹ ਗੁਰੂ ਕੇ ਮਹਿਲ ਵਾਲੇ ਬਾਜ਼ਾਰ ਦੇ ਇੱਧਰਲੀ ਸਾਈਡ ਤੇ ਗਲੀ ਪੈਂਦੀ ਹੈ। ਐਕਚੁਅਲੀ ਇਹ ਜੋ ਪਿੱਛੇ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਪਹਿਲੇ ਉੱਥੇ ਹੁੰਦੇ ਸੀ, ਤੁਰ ਫਿਰ ਸਕਦੇ ਸੀ, ਆਪਣਾ ਕਰ ਰਹੇ ਸੀ, ਬਟ ਗਲੀ ਵਾਲਿਆਂ ਨੇ, ਮੋਸਟਲੀ ਗਲੀ ਵਾਲਿਆਂ ਨੇ ਇਹਨਾਂ ਨੂੰ ਮਿਲ ਕੇ ਬਾਹਰ ਕੱਢ ਦਿੱਤਾ ਤੇ ਇਹਨਾਂ ਨੂੰ ਇੱਦਾਂ ਓਪਨ ਦੇ ਵਿੱਚ ਇੱਕ ਮੰਜਾ ਡਾਹ ਕੇ ਉਹਦੇ ਤੇ ਪਾ ਦਿੱਤਾ। ਨਾ ਇਹ ਹੁਣ ਚੱਲ ਫਿਰ ਸਕਦੇ ਹੈ, ਬਸ ਮੰਜੇ ਦੇ ਨਾਲ ਜੁੜੇ ਹੋਏ ਹੈ। ਔਰ ਮੈਂ ਉੱਥੇ ਪਹੁੰਚੀ ਤੇ ਮੈਨੂੰ ਕਹਿੰਦੇ ਕਿ ਮੈਨੂੰ ਪਿੰਗਲਵਾੜੇ ਛੱਡ ਆ। ਪਿੰਗਲਵਾੜੇ ਫੋਨ ਕੀਤਾ, ਉਹਨਾਂ ਨੇ ਚੁੱਕਿਆ ਨਹੀਂ। ਮੈਂ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਹੋ ਸਕੇ ਕੀਤੀ ਤੇ ਮਨੁੱਖਤਾ ਦੀ ਸੇਵਾ ਸੁਸਾਇਟੀ ਤੇ ਵੀ ਕਾਲ ਕੀਤਾ। ਉਹਨਾਂ ਕੋਲ ਆਲਰੇਡੀ ਕਾਫੀ ਕੇਸਿਸ ਹੈਗੇ ਤੇ ਮੈਨੂੰ ਹਫਤਾ ਹੋਣ ਲੱਗਾ ਮੈਂ ਇਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ।